ਰਾਖੀਗੜ੍ਹੀ, ਧੌਲਾਵੀਰਾ, ਸਨੌਲੀ, ਮਨੌਲੀ, ਮੋਹਿੰਜੋਦਾੜੋ, ਹੜੱਪਾ, ਮਹਿਰਾਨਗੜ੍ਹ, ਦੋ ਹਜ਼ਾਰ ਤੋਂ ਜ਼ਿਆਦਾ ਸਥਾਨਾਂ ਦੀ ਖੁਦਾਈ ਹੁਣ ਤੱਕ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਜਾਂ ਆਰਕੀਓਲੋਜੀਕਲ ਸਰਵੇ ਆਫ ਪਾਕਿਸਤਾਨ ਕਰ ਚੁੱਕੇ ਹੈ, ਜਿਨ੍ਹਾਂ ਚੋਂ ਦੋ ਤਿਹਾਈ ਤੋਂ ਜ਼ਿਆਦਾ ਸਥਾਨ ਜਿਹੜੇ ਨੇ ਉਹ ਭਾਰਤ ਦੇ ਵਿੱਚ ਨੇ ਔਰ ਇੱਕ ਚੌਥਾਈ ਤੋਂ ਇੱਕ ਤਿਹਾਈ ਦੇ ਵਿਚਾਲੇ ਕੁਝ ਸਥਾਨ ਜੋ ਹੈਗੇ ਨੇ ਅਜੋਕੇ ਪਾਕਿਸਤਾਨ ਦੇ ਵਿੱਚ ਨੇ ਔਰ ਬਹੁਤ ਵਿਸ਼ਾਲ ਏਰੀਏ ਦੇ ਵਿੱਚ ਇਹ ਸਭਿਅਤਾ ਫੈਲੀ ਹੋਈ ਸੀ। ਸਭ ਤੋਂ ਜ਼ਿਆਦਾ ਹੈਰਾਨੀ ਹੈ ਇਸ ਸਭਿਅਤਾ ਦੀ ਜੋ ਡਿਵੈਲਪਡ ਹੋਣ ਦੇ। ਕਈ ਵਾਰੀ ਅਸੀਂ ਪੰਜਾਬ ਦੇ ਵਿੱਚ ਗੱਲ ਕਰਦੇ ਹਾਂ ਕਿ ਚੰਡੀਗੜ੍ਹ ਪੰਜਾਬ ਦਾ ਪਹਿਲਾ ਪਲੈਨਡ ਸਿਟੀ ਹੈ। ਪੰਜਾਬ ਦਾ ਪਹਿਲਾ ਪਲੈਨਡ ਸਿਟੀ ਸ਼ਾਇਦ ਹੜੱਪਾ ਜਾਂ ਮੋਹਿੰਜੋਦਾੜੋ ਜਾਂ ਰਾਖੀਗੜ੍ਹੀ ਹੋਵੇ, ਜਿਹੜਾ ਕਿ ਸਾਡੇ ਪੂਰਵਜਾਂ ਨੇ ਅੱਜ ਤੋਂ ਪੰਜ ਹਜ਼ਾਰ ਸਾਲ ਪਹਿਲਾਂ ਬਣਾਇਆ ਸੀ। ਔਰ ਹੋਰ ਵੀ ਬਹੁਤ ਸਾਰੇ ਵਿਧਾਵਾਂ ਨੇ ਜਿਨ੍ਹਾਂ ਜਿਹੜੀਆਂ ਸਾਡੀ ਸਪਤ ਸਿੰਧੂ ਦੀ ਪੁਰਾਤਨਤਾ ਨੂੰ ਇਸਟੈਬਲਿਸ਼ ਕਰਦੀਆਂ ਨੇ। ਜੇਕਰ ਅਸੀਂ ਅੱਜ ਗੱਲ ਕਰੀਏ ਅੱਠ ਹਜ਼ਾਰ ਬੀ ਸੀ ਤੋਂ ਲੈ ਕੇ ਹੁਣ ਤੱਕ ਦਸ ਹਜ਼ਾਰ ਸਾਲ ਦੇ ਇਸ ਕੋਰਸ ਨੂੰ ਵੰਡਿਆ ਜਾਂਦਾ ਹੈ। ਅੱਠ ਹਜ਼ਾਰ ਤੋਂ ਤੇਰਾਂ ਸੌ ਬੀ ਸੀ ਤੱਕ ਸਿੰਧੂ ਸਰਸਵਤੀ ਕਾਲ ਹੈ, ਜਿਸ ਦੇ ਵਿੱਚ ਤੇਤੀ ਸੌ ਤੋਂ ਛੱਬੀ ਸੌ ਬੀ ਸੀ ਤੱਕ ਲਗਭਗ ਸੱਤ ਸੌ ਸਾਲ ਨੂੰ ਅਰਲੀ ਹੜੱਪਾ ਪੀਰੀਅਡ ਮੰਨਿਆ ਜਾਂਦਾ ਹੈ, ਜਿਸ ਦੇ ਵਿੱਚ ਮਿੱਟੀ ਦੀਆਂ ਸੀਲਜ਼ ਔਰ ਜਿਹੜੀਆਂ ਅਰਬਨ ਸਿਵਲਾਈਜੇਸ਼ਨ ਡਿਵੈਲਪ ਹੋਣੀ ਸ਼ੁਰੂ ਹੋਈ। ਛੱਬੀ ਸੌ ਬੀ ਸੀ ਤੋਂ ਉੱਨੀ ਸੌ ਬੀ ਸੀ ਤੱਕ ਦੇ ਸੱਤ ਸੌ ਸਾਲ ਨੂੰ ਮੈਚੁਰ ਹੜੱਪਾ ਪੀਰੀਅਡ ਪੀਰੀਅਡ ਮੰਨਿਆ ਜਾਂਦਾ ਹੈ, ਜਿਹਦੇ ਦੌਰਾਨ ਬੀਡਸ, ਫਰਨੈਸ, ਟ੍ਰੇਡ ਇਹ ਸਾਰੇ ਇਸਟੈਬਲਿਸ਼ ਹੋਏ। ਔਰ ਉੱਨੀ ਸੌ ਤੋਂ ਤੇਰਾਂ ਸੌ ਬੀ ਸੀ ਤੱਕ ਦੇ ਛੇ ਸੌ ਸਾਲ ਨੂੰ ਜਿਹੜਾ ਹੈਗਾ ਉਹ ਲੇਟ ਹੜੱਪਾ ਪੀਰੀਅਡ ਮੰਨਿਆ ਜਾਂਦਾ ਹੈ।